ਚੋਣ ਵਿੱਚੋਂ ਸ਼ਹਿਜ਼ਾਦਾ ਕਬੱਡੀ ਦਾ, ਹੁਣ ਚੋਣ ਵਿੱਚੋਂ ਕੜਿਆਣੇ ਦਾ ਪ੍ਰਤਾਪ ਜਾਂ ਤੇ ਦਿਉਰੇ ਵਾਲਾ ਹੈ ਜਾਂ ਤੇ ਸ਼ੀਲੋ। ਹੁਣ ਕਿਹੜਾ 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 ਕਰਦਾ ਕਮਾਲਾਂ ਮੇਰੇ ਦੋਸਤੋ।
ਉਹ ਪੈਂਦੀ ਹੈ ਘਲੋਟੀ 'ਚ ਧਮਾਲਾਂ ਮੇਰੇ ਦੋਸਤੋ, ਪੈਂਦੀ ਹੈ ਘਲੋਟੀ 'ਚ ਧਮਾਲਾਂ ਮੇਰੇ ਦੋਸਤੋ। ਤਨਮਨ ਸਿੱਧੂ ਤੇ ਜਰਮਨ ਸਿੱਧੂ, ਉਹ ਕਹਿੰਦੇ ਵੀ ਕੋਈ ਵੀ ਸ਼ੀਲੂ ਤੋਂ 2 ਨੰਬਰ ਲੈ ਗਿਆ ਤੇ $100 ਜੇ ਜੱਫਾ ਪੈ ਗਿਆ ਫਿਰ ਸ਼ੀਲੂ ਨੂੰ। ਪਿਆਰ ਤੇ ਸਤਿਕਾਰ ਬੱਲੇ ਆ ਸੋਹਣਿਆ।
ਇੱਕ ਪਾਸੇ ਫਰਿਆਦ ਫਰਿਆਦ ਜੱਫਾ ਲਾਵੜੋ, ਫਰਿਆਦ ਜੱਫਾ ਲਾਵੜਿਓ, ਗੁਜਰਾਂ ਦੀ ਬੋਲੀ ਹੈ ਵੀ ਫਰਿਆਦ ਜੱਫਾ ਲਾਵੜਿਓ। ਇਹ ਅੱਲਾਹ ਤਾਲਾ ਤੋਂ ਜੱਫੇ ਮੰਗਦੇ ਐ, ਇਹ ਅੱਲਾਹ ਤਾਲਾ ਤੋਂ ਇਹ ਜੱਫੇ ਮੰਗਦੇ ਐ। ਆਹ ਖੀਰਾ ਵਾਲੀਆ ਆ ਗਿਆ ਆਦੇ ਟਾਈਮ ਦਾ ਸਭ ਤੋਂ ਦਲੇਰ ਰੇਡਰ ਔਰ ਸਭ ਤੋਂ ਅਣਖੀਲਾ ਰੇਡਰ ਆਹ ਖਿਡਾਰੀ ਹੈ। ਇੱਕ ਪਾਸੇ ਤਰਸੇਮ ਭੰਡਾਲ ਦਾ ਪੋਤਰਾ। ਹੁਣ ਕਿਹੋ ਦੀ ਗੱਲ, ਹੁਣ ਕਿਹੋ ਦੀ ਗੱਲ, ਹੁਣ ਕਿਹੋ ਦੀ ਗੱਲ ਆ।
ਕਾਲ ਭੇਖੀ USA ਫਰਿਆਦ ਦੋ ਜੱਫਿਆਂ ਦੇ 1000 ਦਿੱਤਾ ਜਾਵੇਗਾ। ਉਧਰ ਸੂਬੇਦਾਰ ਪਰਮਿੰਦਰ ਸਿੰਘ ਜੀ ਸਤਿਕਾਰਯੋਗ ਨੇ, ਵੱਡੀ ਸ਼ਖਸੀਅਤ ਹੈ। ਬਿੱਲੇ ਕਰ ਗੱਲ ਮੁੰਡਿਆਂ ਦੀ।
ਆ ਕਬੱਡੀ ਕਬੱਡੀ ਕਬੱਡੀ, ਛੰਨਾ ਵਾਲਾ ਪੂਰੀ ਏ। ਆ ਚੱਕ ਘਲੋਟੀ ਵਿੱਚ ਹੋਈ ਜਾਂਦੀ ਅੱਤ, ਆ ਚੱਕ ਘਲੋਟੀ ਵਿੱਚ ਹੋਈ ਜਾਂਦੀ ਅੱਤ, ਆ ਚੱਕ। ਆ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਕਿ ਸ਼ੇਰ ਭੁੱਖੇ ਮਰ ਜਾਂਦੇ ਪਰ ਘਾਹ ਨਹੀਂ ਖਾਂਦੇ, ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ।
ਉਹਨਾਂ ਦੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ। ਕਾਲੇ ਰਸ਼ੀਦ ਨੂੰ ਬੇਨਤੀ ਹੈ, ਕਾਲਾ ਰਸ਼ੀਦ ਮੇਰੇ ਵਾਲੇ ਮਾਈਕ ਤੇ ਆ ਜਾਵੇ। ਕਾਲਾ ਰਸ਼ੀਦ, ਕਾਲੇ ਰਸ਼ੀਦ ਨੂੰ ਬੇਨਤੀ, ਮੇਰੇ ਮਾਈਕ ਤੇ ਕਾਲਾ ਰਸ਼ੀਦ ਆ ਜਾਣਗੇ। ਕ੍ਰਿਸ਼ਨ ਮਧੇਸ਼ਾ ਜਾਂ ਸੁੱਖ ਖੱਟੜਾ, ਉਹ ਮੇਰੇ ਮਾਈਕ ਤੇ ਆ ਜਾਣਗੇ।
ਇਹ ਵੇਖਦਾ ਬੱਲੇ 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 ਬੱਲੇ, ਆ ਚਾਕਾ ਖੀਰਾ ਵਾਲੀਆ ਬੁਲਟ, ਖੀਰਾ ਵਾਲੀਆ।
ਪਾਲ USA ਵੱਲੋਂ ਬੁਲਟ ਦੇ ਰੇਟ ਤੇ ਜਿਹੜਾ ਮਾਣ ਤੇ ਸਤਿਕਾਰ ਜਿਹੜਾ 1200 ਦਾ ਦਿੱਤਾ ਜਾਵੇਗਾ।
ਫਰਿਆਦ ਸ਼ੱਕਰਪੁਰੀਆ, ਫਰਿਆਦ ਸ਼ੱਕਰਪੁਰੀਆ। ਇੱਕ ਪਾਸੇ ਰਵੀ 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 ਦੁਆਰਾ, ਬੱਲੇ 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 ਬੱਲੇ। ਇੱਕ ਨੰਬਰ ਹੋਲਡ ਸੀਗਾ, ਉਹ ਨੰਬਰ ਸ਼ੱਕਰਪੁਰ ਦੀ ਟੀਮ ਦਾ ਹੈ। ਅਗਲੀ ਕਬੱਡੀ ਫਿਰ ਟੇਕਿਆ ਧਰਤੀ ਮਾਨ ਮੱਥਾ ਕਿ ਚੁਸਤ ਚਲਾਕੀ ਨਹੀਂ ਚੱਲਣੀ ਤਕਸੀਮਾਂ ਅਰਬਾਂ ਦੀ, ਨਾਲ ਪਿਆਰ ਦੇ ਲੁੱਟ ਲੈ ਯਾਨ ਸਾਡੀ ਅਰਬਾਂ ਖਰਬਾਂ ਦੀ, ਨਾਲ ਪਿਆਰ ਦੇ ਲੁੱਟ ਲੈ ਯਾਨ ਸਾਡੀ। ਪਰ ਇਹਦੀ ਸਾਈਡ ਹੁਣ ਦੇਖਦਾ ਵੀ ਲਾ ਕੇ ਜੱਫਾ।
ਲਾਡੀ ਸਿੱਧੂ ਕੈਲਗਰੀ, ਜਰਮਨ ਸਿੱਧੂ ਤੇ ਹੈਪੀ ਘਲੋਟੀ। ਬੁਲਟ ਦੀਆਂ ਦੋ ਕਬੱਡੀਆਂ ਦੇ ਕੈਨੇਡੀਅਨ $100 ਸਾਡੇ ਵੀਰਾਂ ਵੱਲੋਂ ਹੋਣਾ ਹੈ। ਲੈ ਵੀ ਵੀਰ ਲਾਡੀ ਆਪਣੇ ਕੋਲੇ ਰੱਖੀ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਇਧਰ ਇਹ ਬੁਲਟ ਦੇ ਲਈ $100। ਬੁਲਟ ਚਲਿਆ ਗਿਆ ਹੈ। ਲਓ ਖੇਡ ਮੈਦਾਨ ਦੇ ਵਿੱਚ ਕਿ ਚੰਨ ਚਾਨਣੀ ਰਾਤ ਮਹਿਰਮਾ ਟਿਮ ਟਮਾਉਂਦੇ ਤਾਰੇ, ਪਿੰਡ ਘਲੋਟੀ ਮੇਲਾ ਲੱਗਿਆ ਹੈ, ਆਏ ਖਿਡਾਰੀ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮ ਟਮਾਉਂਦੇ ਤਾਰੇ। ਸੋਨੀ USA, Paramvir ਸੀਲੂ ਦੇ ਤਿੰਨ ਜੱਫਿਆਂ ਤੇ 10,000 ਰੁਪਈਆ ਹੈ। ਲਓ ਖੇਡ ਮੈਦਾਨ ਦੇ ਵਿੱਚ ਖੀਰਾਂ ਵਾਲੀ ਹਰਮਨ ਬੁਲਟ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। 23 ਫਰਵਰੀ ਭੱਜੀ ਆ ਰਹੀ ਹੈ। ਬਲਜੀਤ ਸਿੰਘ ਜੀ ਬਾਸੀ ਚੂਹੇ ਕੀ ਸਾਡੇ ਵੀਰ ਸੱਦਾ ਦਿੰਦੇ ਹੈ। ਚੜ੍ਹਦਾ ਪੰਜਾਬ ਸਪੋਰਟਸ ਕਲੱਬ ਸੈਕਰਾਮੈਂਟੋ ਵਾਲੇ। ਲਓ ਖੇਡ ਮੈਦਾਨ ਦੇ ਵਿੱਚ ਬੱਬੂ ਦਾ ਚਹੇਤਾ ਹੈ ਇਸ ਸਮੇਂ ਛੰਨਾ ਵਾਲਾ ਭੂਰੀ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ ਹੈ। ਭੂਰੀ ਦੀ ਪਈ ਹੋਈ ਕਬੱਡੀ। ਲਓ ਖੇਡ ਮੈਦਾਨ ਦੇ ਵਿੱਚ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ, ਜ਼ੋਰ ਚੋਬਰਾਂ ਦਾ ਕੰਡਾ ਵੀ ਨਹੀਂ ਚੁੱਭਦਾ, ਜਿਸਮ ਜਿਸਮ ਕਠੋਰ ਚੋਬਰਾਂ ਦਾ, ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ ਔਰ ਰਾਜੇ ਖੇਲੇ, ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਡਰ ਕੇ ਨਹੀਂ ਭੱਜਦੇ। ਬਿੱਲਿਆ
ਘਲੋਟੀ ਪਿੰਡ ਵਾਲਿਓ, ਕੀ ਹਾਲ ਚਾਲ ਹੈ? ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ, ਸਿਰਾ ਗੱਲਬਾਤ ਹੈ। ਘਲੋਟੀ ਵਾਲਿਓ, ਕੀ ਹਾਲ ਚਾਲ ਹੈ? ਸਿਰਾ ਗੱਲਬਾਤ ਹੈ, ਗੱਲ ਟਿਕਾਣੇ ਲੱਗੀ ਪਈ ਹੈ, ਗੱਲ ਸਿਰੇ ਲੱਗੀ ਪਈ ਹੈ।
ਰਵੀ ਪੰਡੋਰੀ ਤੇ ਡਾਕਟਰ ਢਿੱਲੋਂ ਵੱਲੋਂ 1000 ਰੁਪਈਆ ਕਾਕੇ ਦੇ ਲਈ ਮਾਨ ਸਨਮਾਨ ਪੁੱਜੇ ਨੇ। ਬੜਾ ਤਕੜਾ ਟੂਰਨਾਮੈਂਟ ਅੱਜ ਘਲੋਟੀ ਦੀ ਇਹ ਪਾਵਨ ਪਵਿੱਤਰ ਧਰਤੀ ਹੈ, ਸੰਤਾਂ ਮਹਾਂਪੁਰਖਾਂ ਦੀ ਧਰਤੀ, ਸਾਧੂ ਮਸਤ ਫਕੀਰ ਖੁਦਾ ਦੇ ਅਸਲੀ ਸੰਤ ਸਿਆਣੇ, ਜਿਹੜੇ ਮੂੰਹ ਚੋਂ ਬੋਲ ਨਿਕਲਦੇ ਉਹ ਬਿਰਥੇ ਨਹੀਂ ਜਾਣੇ, ਉਹ ਬਿਰਥੇ ਨਹੀਂ ਜਾਣੇ। ਹੈਪੀ ਘਲੋਟੀ, ਲਾਡੀ ਸਿੱਧੂ, ਸਰਦਾਰ ਨਾਜਰ ਸਿੰਘ ਜੀ ਸਿੱਧੂ ਕੈਲਗਰੀ ਤੇ ਸਰਦਾਰ ਲਖਵਿੰਦਰ ਸਿੰਘ ਜੀ ਘਲੋਟੀ ਹੁਣਾਂ ਦੀ ਅੱਜ ਖੇਡ ਗਰਾਊਂਡ ਦੇ ਵਿੱਚ ਇਹ ਵੱਡਾ ਮੇਲਾ ਲੱਗਿਆ ਹੋਇਆ ਹੈ। ਤਾਂ ਖੇਡ ਮੈਦਾਨ ਦੇ ਵਿੱਚ ਰਵੀ ਕੈਲਨ ਦੀ ਪਈ ਹੋਈ ਕਬੱਡੀ ਤੇ ਬਿੱਲਿਆ ਕਰੀ।
ਕਬੱਡੀ, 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 ਕਬੱਡੀ। ਇਹ ਆ ਕਲਸੀਆਂ ਵਾਲਾ ਸਪਾਈਡਰਮੈਨ, ਮਾਲਵੇ ਦਾ ਜੱਟ ਜੱਟ ਵਹਿੜ ਟੌਪ ਦਾ ਸਟਾਰ ਹੈ। ਇਹ ਆ ਕਲਸੀਆਂ ਦਾ ਸਪਾਈਡਰਮੈਨ।
ਇੰਦਰਜੀਤ ਸਿੰਘ ਕਲਸੀਆਂ ਦੀ ਧਰਤੀ ਦਾ ਹੈ। ਇਸ ਨੌਜਵਾਨ ਦੇ ਲਈ ਕੈਨੇਡਾ ਲਿਖਿਆ ਹੈ ਕਿ ਕੱਦ 6 ਫੁੱਟ ਹੋ ਗਿਆ ਏ। ਦੱਸਦੇ ਪਿੰਡੋਂ ਪਿੰਡੀ ਜਾ ਕੇ ਧਾਵੀ ਇੰਦਰਜੀਤੇ ਨੇ ਫੜ ਲਿਆ ਹੰਨਿਆਂ ਦੇ ਕੋਲ ਜਾ ਕੇ, ਡੱਕਦਾ ਖਰੇ ਖਰੇ ਕਾਲੇ, ਰੱਖਦਾ ਚਿੱਟੀ।
ਰੱਖਦਾ ਚਿੱਟੀ ਨਿੱਕਰ ਪਾ ਕੇ ਮੈਂ।
ਵੀਰੇ, ਜੇ ਪੈਣ ਖਰਾਬ ਹੋ ਗਿਆ ਫਿਰ ਮੁੜ ਕੇ ਸਾਨੂੰ ਦੋਸ਼ ਲਾਉਂਦੇ ਹੋ। ਬੰਦੇ ਦੇਖੋ ਕਿੰਨੇ ਬੈਠੇ ਤੁਹਾਡੇ ਵਿੱਚ। ਸ਼ਕਰਪੁਰੀਓ ਭਾਈ, ਬੈਕ ਹੋ ਜਾ, ਜੇ ਪੈਣ ਖਰਾਬ ਹੋ ਗਿਆ ਸਾਨੂੰ ਲਾਂਭਾ ਨਾ ਕੋਈ। ਮੈਂ ਤੁਹਾਨੂੰ ਦੱਸਤਾ ਜੇ ਪੈਣ
ਬੁਲਟ ਦੀਆਂ ਦੋ ਕਬੱਡੀਆਂ ਤੇ 2000 ਰੁਪਈਆ ਹੈ। ਜਰਮਨ ਸਿੱਧੂ, ਲਾਡੀ ਸਿੱਧੂ ਤੇ ਨਾਲ ਹੈਪੀ ਪੰਧੇਰ ਘਲੋਟੀ, ਗੁਰਵਿੰਦਰ ਚਾਹਲ ਤੇ ਨਾਲ ਸਾਡੇ ਵੀਰ ਜਿਨ੍ਹਾਂ ਨੇ ਅੱਜ ਬੁਲਟ ਮੋਟਰਸਾਈਕਲ ਵੀ ਦੇਣਾ ਹੈ, ਨਾਲ ਸਿਮਰਨ ਸਾਡੇ ਵੀਰ ਦਾ ਹੈ, ਵੱਡਾ ਧੰਨਵਾਦ ਗਗਨ ਦਾ ਹੈ ਤੇ ਪਰਮਿੰਦਰ ਸੰਧੂ ਹੋਣਾਂ ਦਾ ਮੇਰੇ ਵੀਰੋ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਨੌਜਵਾਨ ਗੱਭਰੂ। ਲਓ ਦਿਲਬਰ ਦੀ ਵਿਸਲ ਦਾ ਫੈਸਲਾ ਕਿ ਪੁਆਇੰਟ ਰੇਡਰ ਦੇ ਹਿੱਸੇ ਜੁੜ ਗਿਆ ਹੈ ਕਿ ਵਿੱਚ ਗਹਿਰੇ ਝੱਲਾਂ ਦੇ ਕਦੀ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ।
ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਲਓ ਪੈਂਦੀ ਕਬੱਡੀ ਉੱਤੇ ਫਰਿਆਦ ਤਿਆਰ ਹੈ, ਇੰਦਰਜੀਤ ਤਿਆਰ ਹੈ, ਮਲੂਕਾ ਤਿਆਰ ਹੈ, ਕਾਕਾ ਤਿਆਰ ਹੈ। ਆਹ ਵੇਖਦਾ ਟੱਕਰ, ਪਰ ਰਵੀ ਕਦਮ ਆਦੇ
ਪੂਰੀ, ਇੱਕ ਮਿੰਟ ਪਹਿਲੇ ਪੂਰੀ ਦੀਆਂ ਤਿੰਨ ਕਬੱਡੀਆਂ ਦੇ 5100 ਜਸਨ ਗੋਟਾ, ਸਿੱਧਮਾ, ਸ਼ਹਿਜ ਸਹਿਜ ਸਿੱਧੂ ਕੈਨੇਡਾ, ਅਰਸ਼ ਸੇਖੋ ਕੈਨੇਡਾ ਵੱਲੋਂ ਪੂਰੀ ਦੀਆਂ ਤਿੰਨ ਕਬੱਡੀਆਂ ਦੇ 5100 ਲੋ ਹਰਮਨ ਬੋਟ ਦੀ ਪਈ ਹੋਈ ਕਬੱਡੀ। ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ ਖੀਰਾ ਵਾਲੀ ਹੈ ਹਰਮਨ ਬੋਟ। 7 ਤਰੀਕ ਗਲੇਡੀਏਟਰ ਦੀ ਯਾਦ ਵਿੱਚ ਕਬੱਡੀ ਕੱਪ ਹੋ ਰਿਹਾ ਹੈ। ਸ਼ੀਲੂ ਸ਼ੀਲੂ ਟੱਕਰ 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 ਬੋਲ ਸ਼ੀਲੂ
ਟੱਕਰ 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 ਸਿਰੇ ਦੀ ਆ, ਟੱਕਰ ਸਿਰੇ ਦੀ ਆ। ਖੀਰਾ ਵਾਲੀਆ ਬੋਲਦਾ ਭਾਈ ਪਾਊਡਰ ਕਿਹੜਾ ਕਿਹੜਾ ਤਿਆਰ ਕਰਦੇ, ਤਾੜੀਆਂ ਜ਼ੋਰਦਾਰ।
ਕਿ ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਔਖਾ ਕੁਝ ਨਹੀਂ ਪ੍ਰੀਤ ਭੁੱਟੇ ਵਾਲਿਆ। ਬੰਦਾ ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ, ਬੰਦਾ ਚਾਹੇ ਤਾਂ ਹਿਲਾ ਕੇ ਜੱਗ ਧਰ ਦੇ। ਅੱਜ ਵੱਡੀ ਮੁਬਾਰਕਬਾਦ ਹੈ ਤੰਨੂ ਹੋਰਾਂ ਨੂੰ, ਨਾਲ ਗੁਰੀ ਆਸਟ੍ਰੇਲੀਆ ਤੇ ਬਾਲਜੀਤ ਆਸਟ੍ਰੇਲੀਆ ਵੱਲੋਂ ਜਿਹੜੀ ਦਿਓਰੇ ਦੀ ਟੀਮ ਅੱਜ ਸਪਾਂਸਰ ਕੀਤੀ ਗਈ ਹੋਈ ਹੈ, ਬਹੁਤ ਵੱਡੇ ਯੋਗਦਾਨ ਨੇ। ਅੱਜ ਵੱਡੀ ਮੁਬਾਰਕਬਾਦ ਹੈ ਸਾਡੇ ਵੀਰ ਲਾਡੀ ਸਿੱਧੂ ਚੱਠਾ ਗੋਬਿੰਦਪੁਰਾ ਹੈ, ਸਰਦਾਰ ਨਾਜਰ ਸਿੰਘ ਜੀ ਸਿੱਧੂ ਦੇ ਪੁੱਤਰ ਨੂੰ, ਨਾਲ ਕਹਿੰਦੇ ਸਾਡੇ ਵੀਰ ਹੈਪੀ ਪੰਧੇਰ ਘਲੋਟੀ ਨੂੰ ਅਮਨ ਦਿਓਰੇ ਦੇ ਸਾਜੀ ਦੀ ਟੱਕਰ ਟੱਕਰ।
ਆਇਆ ਮੇਰੇ ਰੱਬਾ, ਪਿੰਡ ਘਲੋਟੀ ਵਿੱਚ ਤੁਹਾਨੂੰ ਘਲੋਟੀ ਵਾਲਿਆ ਦੁਨੀਆ ਨੱਚ ਉੱਠੀ ਹੈ। ਲਾਡੀ ਸਿੱਧੂ ਤੇ ਨਾਲ ਹੈਪੀ ਪੂਰਾ ਖੁਸ਼ ਹੈ ਵੀ ਧੰਨ ਧੰਨ ਹੋ ਗਈ ਹੈ, ਦੁਨੀਆ ਖੁਸ਼ ਹੈ। ਆ ਰਵੀ ਕੈਲਰਮ ਹੈ, ਰਵੀ ਕੈਲਰਮ ਆ ਟੀਮ ਦੇ ਖਾਤੇ ਜੋੜ ਗਿਆ ਹੈ।
ਇੱਕ ਮਿੰਟ, ਬੋਲਰ ਦੀ ਅਗਲੀਆਂ ਦੋ ਕਬੱਡੀਆਂ ਤੇ 3100 ਰੁਪਈਆ ਸਾਡੇ ਵੀਰ ਬਲੂਮ ਸਪੋਰਟ ਵਾਲੇ ਵੀਰਾਂ ਵੱਲੋਂ 3100 ਰੁਪਈਆ, ਨਾਲ ਹੀ ਵੱਡਾ ਧੰਨਵਾਦ ਬਬਲੂ ਜੋਸੇ। ਲਓ ਖੇਡ ਮੈਦਾਨ ਦੇ ਵਿੱਚ ਹੈਪੀ ਵੱਡੀ ਮੁਬਾਰਕਬਾਦ ਹੈ। ਲਓ ਜਿਹਦਾ ਮੇਲਾ ਸਫਲ ਹੈ। ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਟੱਕਰ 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 ਸ਼ੀਲੂ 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 ਸ਼ੀਲੂ, ਪਰ ਬੁਲਟ ਕਿ ਬਾਜ ਵਾਂਗ ਉੱਡ ਜਾਈਦਾ ਹੈ ਚਿੱਤ ਕਰਕੇ ਵੱਡੇ ਖੱਬੀ ਖਾਨ।
ਆ ਜਦੋਂ ਕੌਡੀ ਪਾਵਾ,
3100 ਰੁਪਏ ਕਬੱਡੀ ਬੋਰਡ ਦੀ ਬਾਕੀ ਹੈ। ਸਿਰੇ ਦਾ ਮੈਚ ਲਵ ਕਲਰਮ ਵਾਲਾ ਰਵੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਿੰਡ ਦੇ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਜੂ ਉੱਡ ਜੂ ਕਰਦੀ, ਜਾਫ ਜਿਵੇਂ ਝਪਟ ਹੋਏ ਚਿੱਤੇ ਦੀ ਰੇਡ ਵਾਂਗ ਹਿਰਨ ਉਡਾਰੀ ਭਰਦੀ, ਫੈਸਲੇ ਹੁਣ ਤੋੜਾਂ ਦੇ ਕਰੋੜਾਂ ਨਾਲ ਟਰੈਕਟਰ ਮਿਲਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ।
ਹੁੰਦੇ ਅਰਮਾਨ ਪੂਰੇ ਸਭ ਦਿਲ ਦੇ, ਖੇਡ ਕੇ ਕੌਡੀ ਕਾਲਿਆ ਓਏ ਹੁੰਦੇ ਅਰਮਾਨ ਪੂਰੇ ਸਭ ਦਿਲ ਦੇ। ਪਰ ਅੱਜ ਬੁਲਟ ਕਿਹਨੂੰ ਮਿਲਦੇ ਹੈ, ਇਹ ਸਮੇਂ ਦੀ ਬਾਤ ਹੈ। ਔਰ ਇਧਰ ਸਾਡੇ ਵੀਰ ਜਸ਼ਨ ਮੋਟਾ ਸਿੱਧਵਾਂ ਬੇਟ ਔਰ ਸ਼ਾਹਿਦ ਸਿੱਧੂ ਕੈਨੇਡਾ, ਅਰਸ਼ ਸੇਖੋਂ ਕੈਨੇਡਾ, ਇਹਨਾਂ ਭਰਾਵਾਂ ਦੇ ਵੱਲੋਂ ਪੂਰੀ ਦੀਆਂ ਤਿੰਨ ਕੌਡੀਆਂ ਤੇ 5100 ਦੇ ਮਾਣ ਹੋਣਗੇ। ਲਓ ਪੈਂਦੀ ਕੌਡੀ ਉੱਤੇ ਇੱਕ ਪਾਸੇ ਸ਼ਹਿਜ਼ਾਦਾ ਕਬੱਡੀ ਦਾ ਇਹ ਸ਼ੀਲੂ ਹੈ। ਆ ਟੱਕਰ, ਆ ਟੱਕਰ, ਆ ਟੱਕਰ। ਲੋਕੀ ਕਹਿੰਦੇ ਕਾਲਿਆ ਵੀ ਸ਼ੀਲੂ ਦਾ ਤੇ ਕੋਈ ਤੋੜ ਹੀ ਹੈ ਨਹੀਂ। ਲੋਕੀ ਕਹਿੰਦੇ ਐ ਵੀ ਸ਼ੀਲੂ ਦਾ ਕੋਈ ਤੋੜ ਹੀ ਹੈ ਨਹੀਂ। ਅੱਜ ਜਿੱਤ ਕੇ ਕੌਣ ਜਾਊਗਾ?
ਮਨੀ ਕੈਨੇਡਾ ਦੇ ਰਾਜਵੀਰ ਬੋਪਾਰਾਏ ਵੱਲੋਂ ਇੱਕ ਕਬੱਡੀ ਬਾਕੀ ਹੈ ਬੁਲਟ ਦੀ। ਆ 3100 ਰੁਪਏ ਇਹ ਫੜੀ ਅਰਸ਼ਵੀਰ, ਇਹ 3100 ਰੁਪਏ ਜਿੱਧਰ ਪਾਣ ਚਲਾ ਗਿਆ ਉਹਨੂੰ ਦੇ ਦੀ। ਲਓ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ, ਇਸ ਸਮੇਂ ਰਵੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਪਈ ਹੋਈ ਕਬੱਡੀ ਤੇ ਮਲੂਕ ਕਰਦਾ ਟਰਾਈ, ਪਰ ਰਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ ਕਿ ਚੋਬਰ ਦਾ ਪਿੰਡ ਸੁਣੀ ਦਾ ਦਿਉਰਾ ਹੈ ਹਰਿਆਣੇ ਵਾਲਾ, ਸ਼ੋਰਾ ਡਰਦਾ ਨਹੀਂ ਜਾਫੀ ਤੋਂ ਭੋਰਾ, ਕੈਂਚੀ ਪੁੱਟ ਕੇ ਲੈ ਜਾਂਦਾ ਹੈ, ਸਹੁੰ ਰੱਬ ਦੀ ਕਾਲਿਆ ਓਏ ਮੇਲਾ ਲੁੱਟ ਕੇ ਲੈ ਜਾਂਦਾ ਹੈ। ਅਗਲੀ ਕਬੱਡੀ ਹਰਮਨ ਬੋਰਡ 3100 ਰੁਪਏ ਦੀ।
ਘਲੋਟੀ ਦੇ ਵਿੱਚ bullet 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 ਹੋ ਗਈ ਹੈ। ਪਿੰਡ ਘਲੋਟੀ ਵਿੱਚ ਤੁੱਗ ਤੁੱਗ ਹੋ ਗਈ ਹੈ। ਪਿੰਡ ਘਲੋਟੀ ਵਿੱਚ ਤੁੱਗ ਤੁੱਗ ਹੋ ਗਈ ਹੈ। ਆ ਅਗਲੀ ਕਬੱਡੀ ਰਵੀ ਕਲਰਮਾ, ਪਹਾੜ ਜਿੱਡਾ ਮੁੰਡਾ, ਕੋਠੇ ਜਿੱਡਾ ਗੱਭਰੂ, ਹੁਣ ਚੌਥੇ ਬੋਲਿਆ ਹੋਇਆ ਧਾਵਾ ਹੈ, ਬੜੇ ਖਤਰਨਾਕ ਜਾਫੀ ਹੈ। ਇੱਕ ਪਾਸੇ ਇੰਦਰਜੀਤ ਆ, ਇੱਕ ਪਾਸੇ ਫਰਿਆਦ ਆ, ਨਾਲ ਮਲੂਕਾ ਲੱਗਾ ਹੋਇਆ ਹੈ, ਨਾਲ ਕਾਕਾ ਲੱਗਾ ਹੋਇਆ ਹੈ। ਹੁਣ ਚੌਂ ਦੇ ਵਿੱਚੋਂ ਆ ਕਾਕਾ ਸ਼ੰਕਰਪੁਰੀ ਹੈ।
ਉਹ ਜਿਹੜੇ ਜਿਹੜੇ ਕਹਿੰਦੇ ਨੇ ਸੜਕ ਪਰ ਜਿੱਤੂ ਲਲਕਾਰਾ ਮਾਰਿਆ ਕਰੀ ਜ਼ੋਰ ਨਾਲ। ਹੁਣ ਜਿਹੜੇ ਜਿਹੜੇ ਕਹਿੰਦੇ ਨੇ ਦਿਉਰਾ ਜਿੱਤੂ, ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਨਾਲ।
ਲੈ ਵੀ ਮੇਰੇ ਪੰਜਾਬੀ ਵੀਰੋ, ਰਾੜਾ ਸਾਹਿਬ ਦੀ ਧਰਤੀ ਹੈ ਤੇ ਲਾਈਏ ਜੈਕਾਰਾ। ਯੱਸੀ ਬੈਲਜੀਅਮ ਦੇ ਨਾਲ ਮਾਨ ਜੱਟਪੁਰ ਹੈ। ਉਹ ਕਹਿੰਦੇ ਫਰਿਆਦ ਤੇ ਇੰਦਰ ਜੀ ਜਿੰਨੇ ਜੱਫੇ ਲਾਣਗੇ 11 ਕਰਨੇ ਹੈ।
ਵੱਡਾ ਧੰਨਵਾਦ ਹੈ ਵੀਰ ਸੋਨੀ USA ਦਾ ਵੱਡਾ ਧੰਨ ਹਰਮਨ ਸਿੰਘ। ਅਗਲੀ ਕਬੱਡੀ ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਹੀਰਾ ਵਾਲੀ ਬੋਰਡ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਰਦਾ ਟਰਾਈ ਢੱਕਣ ਦੀ ਰੱਖਣ ਦੀ, ਬਾਹੂ ਅਕਬਰਪੁਰ ਦਾ ਸ਼ੀਲੂ ਕੇ ਜਾਫੀ ਅੱਜ ਕੱਲ੍ਹ ਦਾ ਜੁਰਮਾਨਾ ਕਰਦਾ ਮਾਣ ਪੰਜਾਬ ਹਰਿਆਣਾ, ਰੇਡਰ ਫੜ ਫੜ ਕੀਲੂਗਾ ਜੱਫਾ ਦੇਖਣ ਵਾਲਾ।
ਹਰਿਆਣੇ ਵਾਲੇ ਸ਼ੀਲੂ ਦਾ ਜੱਫਾ ਵੇਖਣ ਵਾਲਾ ਹੁੰਦਾ ਹੈ। ਹਰਿਆਣੇ ਵਾਲੇ ਸ਼ੀਲੂ ਨੇ ਮਿਹਨਤ ਕੀਤੀ ਹੈ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ। ਰਾਤ ਹੀ ਲੰਘਣੀ ਹੈ, ਦਿਨ ਤਾਂ ਨਹੀਂ। ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਅਗਲੀ ਕਬੱਡੀ ਫਿਰ ਸ਼ਹਿਜ਼ਾਦਾ ਆ ਗਿਆ ਹੈ। ਕੱਪ ਕਾਂਗੇ ਦਾ ਕੱਢ ਕੇ ਵੇਖ ਲਿਓ। ਲਲਤੋਂ ਵਾਲੇ ਨੇ ਕਿਹਾ ਸੀ ਸ਼ੀਲੂ ਦਾ ਵੀ ਕੋਈ ਤੋੜ। ਕਈ ਬੰਦਿਆਂ ਨੇ ਮੂੰਹ ਬੰਦ ਕਰਤੇ, ਕੋਕੇ ਪੱਕੇ ਜੜਤੇ, ਸਰਚਾਂ ਕਰਕੇ ਲੱਭਦੇ ਲੋਕੀ ਬਾਹੂ ਆਕਰਪੁਰ ਦਾ ਰੋਡ, ਸਰਚਾਂ ਕਰਕੇ ਲੱਭਦੇ ਲੋਕੀ ਬਾਹੂ ਆਕਰਪੁਰ ਦਾ ਰੋਡ। ਇੱਕ ਪਾਸੇ ਸ਼ੀਲੂ, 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 ਆਓ ਸ਼ਾਜੀ ਸ਼ਹਿਜ਼ਾਦਾ। ਰਵੀ ਕਾਲਿਆ, ਚੁੱਕ ਲੈ ਮਾਈਕ, ਰਵੀ ਕਲਮ ਆ ਗਿਆ।
ਆਹੋ ਸੋਹਣੇ ਰਵੀ ਕਲਮ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਵੱਜ ਰਹੀਆਂ ਨੇ ਧੌਲਾਂ ਪਿੰਡੇ ਲਾਲ ਜਵਾਨਾਂ ਦੇ, ਸਹਿ ਮਾਰਾ ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਲਾਂ ਵਾਂਗੂ ਲੱਗ ਜਾਂਦਾ ਏ ਜੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕਬੱਡੀ, ਦਿਲ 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 ਕਮਜ਼ੋਰ ਕਾਲਿਆ ਓਏ। ਸਪਾਈਡਰਮੈਨ ਕਰਦਾ ਟਰਾਈ ਡੱਕਣ ਦੀ, ਰੱਖਣ ਦੀ, ਪਰ ਕਲਮ ਵਾਲਾ ਰਵੀ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਚੱਲ ਵੀ ਹਰਮਨ ਸਿੰਘ, ਪਾ ਅਗਲੀ ਕਬੱਡੀ ਖੀਰਾਂ ਵਾਲੀਆ ਹਰਮਨ ਬਹੁਤ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਿੱਲੇ ਕਰੀ ਗੱਲ, ਪਈ ਹੋਈ ਫੁੱਲ ਦੀ ਕਬੱਡੀ, ਹੈਪੀ ਪੰਧੇਰ, ਲਾਡੀ ਸਿੱਧੂ ਹੁਣਾਂ ਦਾ ਮੇਲਾ ਭਰ ਜੋਬਨ ਤੇ ਹੈ। ਲਓ ਖੇਡ ਮੈਦਾਨ ਦੇ ਵਿੱਚ ਕਿ ਸ਼ਾਮਾਂ ਢਲਣ ਤੇ ਆਈਆਂ, ਕਿਹਨੇ ਲੈਣੀਆਂ ਵਧਾਈਆਂ, ਕਿਹਨੇ ਲੈਣੀਆਂ ਵਧਾਈਆਂ। ਹਰਮਨ ਬੁਲਟ ਖੀਰਾਂ ਵਾਲੀ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਲਾਡੀ ਨੂੰ ਮੁਬਾਰਕਬਾਦ ਹੈ, ਨਾਲ ਸਾਡੇ ਵੀਰ ਹੈਪੀ ਨੂੰ ਵੱਡੀ ਮੁਬਾਰਕਬਾਦ ਹੈ। ਰਵੀ ਕਲਮ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਬਿੱਲੇ ਕਰੀ ਗੱਲ, ਰਵੀ ਦੀ ਕਬੱਡੀ ਇਸ ਵੇਲੇ।
ਕਾਲਿਆ, ਸਿਰਾ ਲੱਗਿਆ ਪਿਆ ਘੋਟੀ ਵਿੱਚ, ਸਿਰਾ ਲੱਗਿਆ ਪਿਆ। ਵਿੰਦਰਣੀਏ ਵਾਲਿਆ, ਸਿਰਾ ਲੱਗਿਆ ਪਿਆ। ਪਾਨੇ ਰਸ਼ੀਨ ਵੀ ਪੁੱਜਿਆ ਤੇ ਮੀਕੇ ਨੇ ਵੀ ਸੋਹਣੀ ਕਬੱਡੀ ਖੇਡੀ। ਕਾਲੇ ਨੇ ਕਮੈਂਟਰੀ ਕਰਕੇ ਰਸ਼ੀਨਪੁਰ ਦਾ ਨਾਮ ਰੋਸ਼ਨ ਕੀਤਾ ਹੈ। ਲੈ ਅਗਲੀ ਕਬੱਡੀ ਫਿਰ ਸ਼ਹਿਜ਼ਾਦਾ ਰਵੀ ਕਲਮ ਵਾਲਿਆ, ਜ਼ੋਰ ਬਹੁਤ ਲੱਗਿਆ ਹੈ, ਪਰ ਅੱਜ ਜਿੱਤ ਕੇ ਕੌਣ ਜਾਊਗਾ ਇਹ ਸ਼ੱਕ ਤੇ ਰਹਿਣੀ ਹੈ। ਘੋਟੀ ਦਾ ਕਬੱਡੀ ਕੱਪ ਹੈ, ਧੱਕ ਤੇ ਪੈਣੀ ਆ।
ਵਾਹ ਉਹ ਸੋਹਣੇ।
ਸ਼ੀਲੋ।
ਲੋਈਆਂ ਘੁੰਮ ਗਈਆਂ, ਘੁੰਮ ਗਏ।
ਸ਼ੀਲੋ।
19।
ਸ਼ੀਲੋ।
19 ਪੁਆਇੰਟ, ਸਿਰੇ ਦਾ ਫਾਈਨਲ ਅੱਜ ਘਲੋਟੀ ਦੇ ਵਿੱਚ ਖੇਡਿਆ ਜਾ ਰਿਹਾ ਹੈ। ਹੈਪੀ ਪੰਧੇਰ ਦੇ ਤੰਨੂ ਦੇ ਕਬੱਡੀ ਕੱਪ ਦਾ ਹੈ ਤੇ ਨਾਲ ਲਾਡੀ ਸਿੱਧੂ ਦੇ ਕਬੱਡੀ ਕੱਪ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਅੱਧੇ ਪੁਆਇੰਟ ਦੀ ਟੱਕਰ ਨਾ ਪਈ ਹੋਈ ਕਬੱਡੀ, ਦੁਨੀਆ ਢੱਕੋ ਢੱਕੀ ਖੜੀ ਹੈ। ਪਈ ਹੋਈ ਕਬੱਡੀ ਰਵੀ ਕੈਲਨ ਦੀ, ਮਲੂਕ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਸਤਿਗੁਰ ਝਨੇੜੀ ਕਹਿੰਦਾ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜੁੜ ਗਿਆ ਹੈ, ਰਵੀ ਕੈਲਨ ਦੇ ਹਿੱਸੇ ਜੁੜ ਗਿਆ ਹੈ। ਗੁਰਿੰਦਰ ਚਾਲ।
ਇਹਦੇ ਜੋਤ ਖੱਡਣਾ ਜੀਵਨ ਕੈਲਗਰੀ, ਅਰਸ਼ ਕੈਨੇਡਾ, ਮਨੀ ਕੈਨੇਡਾ ਤੇ ਨਾਲ ਸਨੀ ਭੀਖੀ ਔਰ ਅਮਨਾ ਅਮਰੀਕਾ ਤੋਂ। ਇਹ ਕਹਿੰਦੇ ਵੀ ਜੇ ਖੀਰਾ ਮਾਰੀਆ ਬੁਲਟ ਨੰਬਰ ਲੈਂਦਾ ਹੈ ਤਾਂ ਵੀ 5100, ਜੇ ਸ਼ੀਲੂ ਜੱਫਾ ਲਾਉਂਦਾ ਹੈ ਤਾਂ ਵੀ 5100 ਦੀ ਕੱਪ ਸਿਰਾ ਹੋ ਗਿਆ ਕਬੱਡੀ ਵਾਲਾ ਹੈ।
ये उस्ताद कोई बात थोड़ी है, कबड्डी बंद नहीं, बार बार रोला करके बैठ जा है। रिव्यू ले रखा, कबड्डी पाओ भाई।
ਕਿ ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ ਹੈ। ਐਨ ਸਿਰੇ ਦਾ ਮੈਚ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾ ਰਿਹਾ ਹੈ ਕਿ ਫਸ ਗਈ ਜਾਨ ਸ਼ਿਕੰਜੇ ਅੰਦਰ, ਜਿਉਂ ਤੇਲਣ ਵਿੱਚ ਗੰਨਾ, ਰੋਹ ਨੂੰ ਕੋ ਹੁਣ ਮਿਲੇ ਮੁਹੰਮਦ ਜੇ ਆਵੇ ਤਾਂ ਮੰਨੈ। ਸਿਰੇ ਦਾ ਮੈਚ, ਸਿਰੇ ਦੀ ਟੱਕਰ ਦੋਨਾਂ ਟੀਮਾਂ ਦਰਮਿਆਨ।
ਇੱਕ
ਮੈਦਾਨ ਦੇ ਵਿੱਚ ਹੁਣ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਿਰੇ ਦਾ ਮੈਚ ਹੈ, ਐਨ ਸਿਰੇ ਦੀ ਟੱਕਰ ਖੇਡੀ ਜਾ ਰਹੀ ਹੈ ਪਈ ਹੋਈ ਕਬੱਡੀ ਤੇ ਇਸ ਸਮੇਂ ਹਰਮਨ ਬੁਲਟ ਖੀਰਾ ਵਾਲੀ ਹੈ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ।
ਇਧਰ ਸਾਡੇ ਭਰਾ ਕਹਿੰਦੇ ਜੇ ਸ਼ੀਲੂ ਇੱਕੋ ਜੱਫਾ ਲਾਉਣਾ ਲਓ। ਪੈਂਦੀ ਕਬੱਡੀ ਉੱਤੇ ਹੁਣ ਫਰਿਆਦ ਤਿਆਰ ਹੈ, ਇੰਦਰਜੀਤ ਤਿਆਰ ਹੈ। 2.5 2.5 3 3 ਲੱਖ ਦੇ ਬੁਲਟ ਮੋਟਰਸਾਈਕਲ। ਅੱਜ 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 ਸਪਾਈਡਰਮੈਨ ਕਬੱਡੀ ਹੈ,
ਮਹਿੰਦੀ ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਇੰਦਰਜੀਤ ਨੂੰ ਕਿੰਨੇ ਘਲੋਟੀ ਵੱਲੋਂ ਇੰਦਰਜੀਤ ਲਈ 500 ਰੁਪਏ ਦੇ ਮਾਨ ਸਨਮਾਨ ਹੈ। ਨਾਲ ਹੀ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਗੁਰਮੁਖ ਪੰਧੇਰ ਘਲੋਟੀ ਵੱਲੋਂ ਵੀ 500 ਰੁਪਏ ਇੰਦਰਜੀਤ ਲਈ।
ਕਾਲੇ ਮੈਚ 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 ਮੈਚ, ਧੰਨ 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 ਧੰਨ, ਬੁਲਟ ਬੁਲਟ, ਸ਼ੀਲੂ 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 ਸ਼ੀਲੂ, ਬੁਲਟ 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 ਬੁਲਟ
ਵਾਹ,
ਬੁਲਟ, ਤੁੱਕ ਦੁੱਕ ਤੁੱਕ ਦੁੱਕ।
ਬਿੱਲਿਆ ਛੱਡ ਜੈਕਾਰਾ ਫਿਰ ਬੁਲਟ ਦੇ ਨਾਮ ਤੇ। ਸ੍ਰੀ ਅਕਾਲ। ਸ਼ੀਲੂ ਦੇ ਲਈ 500 ਰੁਪਇਆ ਕਿਹੜੀ ਘਲੋਟੀ ਸਾਡਾ ਵੀਰ ਬਿੱਲੇ ਪੋਜੇ ਕਰੀ ਮਰ ਜੇ। ਇਧਰ ਪਈ ਹੋਈ ਕਬੱਡੀ ਸ਼ੀਲੂ ਦੇ ਲਈ ਰਵੀ ਖੇਡ ਮੈਦਾਨ ਦੇ ਵਿੱਚ ਕਹਿਲਵਾਨ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮਲੂਕ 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 ਤੇ ਰਵੀ ਦੀ ਟੱਕਰ ਟੱਕਰ ਟੱਕਰ। ਵਾਹ ਉਹ ਸੋਹਣੇ ਰਵੀ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। 21.5 ਤੇ 22 ਪੁਆਇੰਟ। ਹੈਪੀ ਵੱਡੀ ਮੁਬਾਰਕਬਾਦ ਹੈ ਸੋਹਣੇ ਨਾਲ ਲਾਡੀ ਸਿੱਧੂ ਸਾਡਾ ਵੀਰ। ਤਕੜਾ ਮੈਚ ਦੋਨਾਂ ਟੀਮਾਂ ਦਰਮਿਆਨ।
ਆ ਕਬੱਡੀ ਉੱਤੇ ਖੜਕਾ ਦੜਕਾ ਹੋ ਗਿਆ, ਆ ਕਬੱਡੀ ਉੱਤੇ ਖੜਕਾ ਦੜਕਾ ਹੋ ਗਿਆ, ਆ ਕਬੱਡੀ ਉੱਤੇ ਖੜਕਾ ਦੜਕਾ ਹੋ ਗਿਆ। ਖੀਰਾ ਮਾਲੀਏ ਦੇ ਪਿੰਡ ਵਿੱਚੋਂ ਅੱਗ ਨਿਕਲੇ, ਜਦੋਂ ਹੱਸਦਾ ਬੁਲਟ ਸ਼ੀਤ ਲਹਿਰ ਵਗਦੀ ਤੇ ਤੱਤ ਸੇਵਦਾ ਹੈ ਯੱਪ ਉੱਚੇ ਬੋਲਦਾ ਲਿਖੇ ਲੜਕਲਾ ਬਿੱਲਾ ਗੱਭਰੂ ਤੇ ਕੌਡੀ ਵੀ ਤੇ ਆ ਲੱਗਦੀ, ਗੱਭਰੂ ਤੇ ਕੌਡੀ ਵੀ ਤਿਆਰ ਲੱਗਦੀ।
ਇੱਕ ਗੱਲ ਹੈ, ਬੁਲਟ ਕਬੱਡੀ ਪਾਉਣ ਦੇ ਲਈ ਚੱਲਿਆ ਹੈ। ਸਾਰੀ ਦੁਨੀਆ ਕਹਿੰਦੀ ਹੈ ਵੀ ਸ਼ੀਲੂ ਬੜਾ ਤਕੜਾ ਹੈ, ਪਰ ਬੁਲਟ ਕਿਹੜਾ ਘੱਟ ਹੈ? ਬੁਲਟ ਵੀ ਉਦੋਂ ਤਕੜਾ ਹੈ, ਬੁਲਟ ਵੀ ਉਦੋਂ ਤਕੜਾ ਹੈ। ਬੁਲਟ ਤੇ ਮਾਣ ਹੈ ਪੂਰੇ ਪੰਜਾਬ ਨੂੰ। ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਟੱਕਰ ਸ਼ੀਲੂ ਦੀ ਤੇ ਬੁਲਟ ਦੀ, ਖੇਡ ਮੈਦਾਨ ਦੇ ਅੰਦਰ ਟੱਕਰ।
ਸ਼ੀਲੂ ਬੁਲਟ, ਸ਼ੀਲੂ, ਸ਼ੀਲੂ, ਸ਼ੀਲੂ ਛਾ ਗਿਆ ਵਿੱਚ ਕਬੱਡੀ ਦੇ। ਮੰਗ ਉੱਠਦੀ ਕੋਨੇ ਕੋਨੇ ਤੋਂ, ਵਿੱਚ ਗਰਾਊਂਡਾਂ ਖੌਫ ਉਹਦਾ ਜਿਵੇਂ ਦੁਨੀਆ। ਨੌ ਟੱਚ ਤੇ ਪੰਜ ਜੱਫੇ। ਸੇਵਕਾ ਮਾਰੋ ਧਿਆਨ ਰਿਹਾ, ਇੱਥੇ ਘੁਮਾ ਦੇ ਕੈਮਰਾ ਹੈ। ਬੋਲੀਏ ਘਲੋਟੀ ਵਿੱਚ ਉੱਤਮ ਕੌਣ ਬਣਿਆ ਹੈ? ਕਿੰਨੇ ਟੱਚ ਛਿੜਿਆ? ਨੌ ਟੱਚ ਤੇ ਪੰਜ ਜੱਫੇ। ਕੌਣ ਬਣਿਆ ਜਾਫੀ? ਸ਼ੀਲੂ ਵਰਗੇ ਕਬੱਡੀ ਦਾ ਉੱਤਮ ਜਾਫੀ ਬਣ ਗਿਆ। ਤਾੜੀਆਂ ਲਾ ਦੇ ਜ਼ੋਰਦਾਰ। ਸ਼ੀਲੂ ਛਾ ਗਿਆ ਵਿੱਚ ਕਬੱਡੀ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ, ਵਿੱਚ ਗਰਾਊਂਡਾਂ ਖੌਫ ਉਹਦਾ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਮਿੰਟੂ ਬਰਾੜਾ ਛੋਰਾ ਹਰਿਆਣੇ ਕਾ, कहता होता है जो होने दो, कहता होता है जो होने दो। ਰੇਡਰ ਕਿਹੜਾ ਬਣਿਆ ਹੈ? ਪਿੰਡ ਘਲੋਟੀ ਦੇ ਕਬੱਡੀ ਕੱਪ ਦੇ ਵਿੱਚੋਂ 14 ਕਬੱਡੀਆਂ ਤੇ 11 ਨੰਬਰ। ਖੀਰਾਂ ਵਾਲੀਏ ਹਰਮਨ ਨੂੰ ਤੇ ਅੜੀਏ ਦੁਗ ਦੁਗ ਕਹਿੰਦੇ, ਘਲੋਟੀ ਦੇ ਕੱਪ ਦੇ ਉੱਤੇ ਅੱਜ ਵੇਖ ਲੜਕਰੇ ਪੈਂਦੇ। ਕਾਲਮ ਦੇ ਰਵੀ ਨੇ ਵੀ 14 ਕਬੱਡੀਆਂ ਪਾਈਆਂ ਸੀਗੀਆਂ, ਪਰ ਉਹਦੇ ਚਾਰ ਜੱਫੇ ਸੀਗੇ ਉਹਨੂੰ ਤੇ ਉਹਦੇ 10 ਨੰਬਰ ਲਏ ਸੀਗੇ। ਇਸ ਕਰਕੇ 14 ਕਬੱਡੀਆਂ ਤੇ 11 ਨੰਬਰ ਖੀਰਾਂ ਵਾਲੀਏ ਬੁਲਟ ਆਪਦੇ ਕਬੱਡੀ ਕੱਪ ਤੋਂ ਬੁਲਟ ਜਿੱਤ ਗਿਆ ਅੱਜ।